ਜ਼ਾਇਆ ਨਾ ਕਰੀਂ ਸਾਰੇ, ਹੌਸਲੇ ਨਾਲ ਲਾਈਂ।
ਵੇ ਹਾੜ ਆਈ ਨਾ ਲਾ ਐਵੇਂ ਸੁੰਦਰੀ ਨੂੰ, ਅੱਗੇ ਮੈਂ ਇੱਥੋਂ ਗਲਾਇਆ ਅੰਮਾ ਦੇ ਹੱਥ। ਹਾਂਜੀ ਭਰਜਾਈ, ਇਹ ਕਿਉਂ ਖੋਤੇ ਤਰ੍ਹਾਂ ਆਕੜਿਆ ਵਦਾ?
ਨੀ ਭੈਣ, ਤੈਨੂੰ ਕੀ ਦੱਸਾਂ, ਅਸੀਂ ਦਵਾਈ ਲੈਣ ਗਏ ਸੀ, ਵਾਪਸ ਆਂਦੇ ਪਏ ਸਾਂ, ਰਸਤੇ ਵਿੱਚ ਸ਼ਾਪਰ ਭਰਾ ਡਾਲਰਾਂ ਦਾ ਪਿਆ ਸੀ। ਇੰਨੇ ਪੈਸੇ ਸ਼ਾਪਰ ਵਿੱਚ, ਉਹ ਲੱਭ ਗਏ ਨੇ। ਹੁਣ ਸਰਕਾਰ ਵੀ ਕੱਪੜਿਓਂ ਬਾਹਰ ਹੋ ਗਏ ਨੇ।
ਨੀ ਮੈਂ ਮਰ ਜਾਵਾਂ, ਉਹ ਤਾਂ ਕਮਲਾ ਡੋਨ ਪੈਸੇ ਆ ਸ਼ਾਪਰ ਨਾਲ ਲਾ ਤੇ ਵਗ ਗਿਆ, ਭਾਵੇਂ ਸਾਰੇ ਉਥਾਈ ਵੰਡ ਕੇ ਆ ਜਾਵੇ।
ਬਿੱਲੋ, ਐਡਾ ਵੀ ਉਹ ਬੇਵਕੂਫ ਨਹੀਂ ਹੈ ਕਿ ਪੈਸੇ ਸਾਰੇ ਜ਼ਾਇਆ ਕਰਕੇ ਆ ਜਾਵੇਗਾ। ਮੈਂ ਉਹਨੂੰ ਮਨਾ ਕੀਤਾ ਵੇ, ਤੂੰ ਹੌਸਲਾ ਕਰ, ਉਹ ਆ ਜਾਂਦਾ ਹੈ।
ਮੈਂ ਹੌਸਲਾ ਨਹੀਂ ਕਰ ਸਕਦੀ, ਮੇਰੇ ਦਿਲ ਦੀ ਧੜਕਣ ਤੇਜ਼ ਹੋ ਗਈ, ਮੈਂ ਠੰਡਾ ਪਾਣੀ ਪੀ ਲਵਾਂ।
ਅਸਤਗਫਿਰੁੱਲਾਹ, ਅੱਲਾ ਮਾਫ ਕਰੀਂ। ਹਾਲੇ ਤਾਂ ਧੀ ਨੂੰ ਪਤਾ ਚੱਲਿਆ, ਜੇ ਮਾਂ ਨੂੰ ਪਤਾ ਚੱਲੇਗਾ ਤਾਂ ਕੀ ਬਣੇਗਾ?
ਤੇ ਇੱਥੋਂ ਤਾਰ ਅੰਦਰੋਂ ਨਿਕਲ ਸੀ, ਇੱਥੇ ਕਰਕੇ ਲੱਗ ਜਾਸੀ ਬੋਰਡ। ਤੇ ਇੱਥੇ ਜੇ ਬੋਰਡ ਲੱਗ ਜਾਸੀ ਨਾ, ਤੇ ਵਿੱਚ ਬਲਬ ਜੇ ਬਲਸੀ, ਉਹਲੇ ਜਬਦੇ ਕੀਤੇ ਬਿੱਲੀ ਭਾਂਡੇ 'ਚ ਨਾ ਵੜਸੀ। ਰਾਤੀ ਵੀ ਦੁੱਧ ਪੀ ਗਈ ਹੈ।